ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ ਸਿਮਰਨ ਕਿਚਨ ਐਂਡ ਵਲੌਗ ਵਿੱਚ। I hope ਕਿ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਵਾਂ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ ਤੇ like, share, comment ਜ਼ਰੂਰ ਕਰਿਓ। ਤੁਸੀਂ ਸਮਝ ਹੀ ਗਏ ਹੋਣੇ ਆ ਕਿ ਆਪਾਂ ਕਿਹੜੀ ਚੀਜ਼ ਬਣਾਉਣ ਲੱਗੇ। ਅੱਜ ਆਪਾਂ ਲੱਗੇ ਆ ਅਲਸੀ ਦੀਆਂ ਪਿੰਨੀਆਂ ਬਣਾਉਣ। ਤੇ ਅਲਸੀ ਦੀਆਂ ਪਿੰਨੀਆਂ ਬਣਾਉਣ ਵਾਸਤੇ ਆਪਾਂ ਕਿੰਨੀ ਅਲਸੀ ਲਈ, ਤੁਹਾਨੂੰ ਇਹ ਆਪਾਂ ਦੱਸ ਹੀ ਦਿੰਦੇ ਤੇ ਅੱਗੇ ਆਪਾਂ ਤੁਹਾਨੂੰ ਸਾਰਾ ਕੁਝ ਦਿਖਾ ਦਾਂਗੇ ਕਿ ਆਪਾਂ ਇਹਦੇ ਵਿੱਚ ਕੀ ਕੀ ਚੀਜ਼ ਤੇ ਕਿੰਨੀ ਕਿੰਨੀ ਪਾਈ ਆ। ਸਭ ਤੋਂ ਪਹਿਲਾਂ ਆਪਾਂ ਜਿਹੜੀ ਅਲਸੀ ਲੈ ਲੈਣੀ, ਅਲਸੀ ਨੂੰ ਤੀਸੀ ਵੀ ਬੋਲ ਦਿੰਦੇ ਆ। ਅਲਸੀ ਆਪਾਂ ਲੈਣੀ ਆ 500 ਗ੍ਰਾਮ, ਤੁਸੀਂ ਵਧਾ ਵੀ ਸਕਦੇ ਆ। ਤੇ 500 ਗ੍ਰਾਮ ਤੁਸੀਂ ਲੈ ਲੈਣਾ ਵਾ ਆਟਾ, ਕਣਕ ਦਾ ਆਟਾ। 100 ਗ੍ਰਾਮ ਤੁਸੀਂ ਬਦਾਮ ਲੈ ਲੈਣੇ, 100 ਗ੍ਰਾਮ ਤੁਸੀਂ ਕਾਜੂ ਲੈ ਲੈਣੇ ਆ। ਘਿਓ ਤੁਸੀਂ ਜਿਹੜਾ ਵਾ 750 ਗ੍ਰਾਮ ਲੈ ਲੈਣਾ ਤੇ ਗੁੜ ਵੀ ਤੁਸੀਂ 750 ਗ੍ਰਾਮ ਲੈ ਲੈਣਾ। ਗੁੜ ਔਰ ਘਿਓ ਆਪਾਂ ਇਸ ਲਈ ਥੋੜ੍ਹਾ ਜ਼ਿਆਦਾ ਰੱਖਿਆ ਵਾ ਕਿਉਂਕਿ ਇੱਕ ਤੇ ਅਲਸੀ ਫਿਰ ਥੋੜ੍ਹੀ ਸੁੱਕੀ ਸੁੱਕੀ ਨਹੀਂ ਬਣਦੀਆਂ ਪਿੰਨੀਆਂ, ਤੇ ਦੂਸਰਾ ਗੁੜ ਜਿਹੜਾ ਥੋੜ੍ਹਾ ਮਿੱਠਾ ਚੰਗਾ ਬਣ ਜਾਂਦਾ। ਜਿਹੜੇ ਘੱਟ ਮਿੱਠਾ ਪਸੰਦ ਕਰਦੇ ਆ, ਉਹ ਗੁੜ ਨੂੰ 500 ਗ੍ਰਾਮ ਵੀ ਲੈ ਸਕਦੇ ਆ, ਨਹੀਂ ਤੇ ਤੁਸੀਂ 750 ਗ੍ਰਾਮ ਗੁੜ ਲੈ ਲਿਓ। ਗੁੜ ਨੂੰ ਤੁਸੀਂ ਬਰੀਕ ਬਰੀਕ ਜਿਹੜਾ ਵਾ ਕੁੱਟ ਕੇ ਪੀਸ ਲੈਣਾ ਵਾ ਕਿਸੇ ਭਾਰੀ ਚੀਜ਼ ਦੇ ਨਾਲ, ਜਿੱਦਾਂ ਵੇਲਣੇ ਦੇ ਨਾਲ। ਮਿਕਸੀ 'ਚ ਨਹੀਂ ਪੀਸਣਾ, ਤੁਸੀਂ ਉੱਦਾਂ ਹੀ ਉਹਨੂੰ ਪੀਹ ਲਓ, ਕੁੱਟ ਲਓ ਆਪ। ਉਸ ਤੋਂ ਬਾਅਦ ਆਪਾਂ ਅਲਸੀ ਨੂੰ ਚੰਗੀ ਤਰ੍ਹਾਂ ਕੜਾਹੀ ਦੇ ਵਿੱਚ ਭੁੰਨਣਾ ਵਾ ਜਦ ਤੱਕ ਉਹਦਾ ਰੰਗ ਜਿਹੜਾ ਬਦਲ ਨਾ ਜਾਵੇ। ਅਲਸੀ ਦਾ ਰੰਗ ਤੇ ਬਰਾਊਨ ਹੁੰਦਾ ਤੇ ਜਦੋਂ ਆਪਾਂ ਭੁੰਨਦੇ ਆ ਤੇ ਬਲੈਕ ਹੋ ਜਾਂਦਾ ਵਾ। ਚੰਗੀ ਤਰ੍ਹਾਂ ਭੁੰਨ ਭੁੰਨ ਕੇ, ਭੁੰਨ ਭੁੰਨ ਕੇ ਉਹਨੂੰ ਕੜਕ ਕਰਕੇ ਆਪਾਂ ਜਿਹੜਾ ਉਹਨੂੰ ਪੀਸਾਂਗੇ। ਤੇ ਅਲਸੀ ਭੁੰਨਣ ਤੋਂ ਪਹਿਲਾਂ ਆਪਾਂ ਉਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਤਾਂ ਕਿ ਉਹਦੇ ਵਿੱਚ ਕੋਈ ਵੀ ਪੱਥਰ ਜਾਂ ਕੋਈ ਵੀ ਕਿੰਕਰ ਨਾ ਹੋਵੇ। ਉਸ ਤੋਂ ਬਾਅਦ ਜਦੋਂ ਅਲਸੀ ਚੰਗੀ ਤਰ੍ਹਾਂ ਭੁੱਜ ਗਈ ਤੇ ਫਿਰ ਉਹਨੂੰ ਆਪਾਂ ਇੱਕ ਠੰਡੀ ਕਰ ਲੈਣਾ ਵਾ, ਜਿੱਦਾਂ ਜਾਂ ਤੇ ਪੱਖੇ ਥੱਲੇ ਰੱਖ ਲਓ ਜਾਂ ਥੋੜ੍ਹੀ ਦੇਰ ਲਈ ਉਹਨੂੰ ਠੰਡਾ ਹੋਣ ਲਈ ਛੱਡ ਦਿਓ। ਅਲਸੀ ਦੇ ਵਿੱਚ ਆਪਣਾ ਵੀ ਇੱਕ ਤੇਲ ਹੁੰਦਾ ਵਾ ਜੋ ਕਿ ਸਾਡੇ ਸਰੀਰ ਲਈ ਬਹੁਤ ਚੰਗਾ ਹੁੰਦਾ ਵਾ, ਕੈਸਟਰੋਲ ਸਾਡਾ ਠੀਕ ਕਰਦਾ ਵਾ, ਸਾਡਾ ਜੋੜਾਂ ਦੇ ਦਰਦ ਠੀਕ ਕਰਦਾ ਵਾ। ਅਲਸੀ ਖਾਣ ਲਈ ਇਸ ਨਾਲ ਸਾਡਾ ਬਹੁਤ ਹੀ ਕੁਛ ਜਿਹੜਾ ਸਿਸਟਮ ਜਿਹੜਾ ਵਧੀਆ ਹੁੰਦਾ ਵਾ। ਅਲਸੀ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਓਮੇਗਾ 3 ਚੀਜ਼ਾਂ ਪਾਈਆਂ ਜਾਂਦੀਆਂ, ਜਿਹੜੀਆਂ ਕਿ ਸਾਡੇ ਬਾਡੀ ਲਈ ਚੰਗੀਆਂ ਹੁੰਦੀਆਂ ਵਾ। ਤੇ ਅਲਸੀ ਖਾਣ ਦਾ ਜਿਹੜਾ ਸਭ ਤੋਂ ਸੌਖਾ ਤਰੀਕਾ ਵਾ, ਉਹ ਸਿਆਲ ਦੇ ਵਿੱਚ ਇਹੀ ਆ। ਵੈਸੇ ਤੇ ਬਹੁਤ ਲੋਕ ਕੱਚੀ ਅਲਸੀ ਵੀ ਖਾ ਲੈਂਦੇ ਆ ਬਿਨਾਂ ਭੁੰਨੇ ਵੀ। ਇੱਧਰ ਦੇਖੋ, ਰੰਗ ਬਿਲਕੁਲ ਇੱਕਦਮ ਡਾਰਕ ਹੁੰਦਾ ਜਾਣ ਡਿਆ ਜਿਸ ਤਰ੍ਹਾਂ ਜਿਸ ਤਰ੍ਹਾਂ ਇਹ ਭੁੱਜਦੀ ਜਾਂਦੀ ਆ। ਇਸ ਤੋਂ ਬਾਅਦ ਆਪਾਂ ਕੜਾਹੀ ਨੂੰ ਬਿਲਕੁਲ ਵੀ ਗੈਸ ਬੰਦ ਨਹੀਂ ਕਰਨਾ, ਇਹਨੂੰ ਆਪਾਂ ਪਲਟੀ ਕਰ ਲੈਣਾ ਤੇ ਇਹਦੇ ਵਿੱਚ ਆਪਾਂ ਆਟਾ ਪਾ ਲਾਂਗੇ। ਜਿਹੜਾ ਆਪਾਂ ਕਣਕ ਦਾ ਆਟਾ 500 ਗ੍ਰਾਮ ਲਿਆ, ਉਹਨੂੰ ਆਪਾਂ ਚੰਗੀ ਤਰ੍ਹਾਂ ਛਾਣ ਲੈਣਾ ਵਾ।
ਇਹ ਪਿੰਨੀਆਂ ਬਣਾਉਣ ਦੇ ਵਿੱਚ ਬੜੀ ਆਸਾਨੀ ਨਾਲ ਪਿੰਨੀਆਂ ਬਣ ਜਾਂਦੀਆਂ ਵਾ ਤੇ ਖਾਣ ਦੇ ਵਿੱਚ ਵੀ ਬੜੀ ਆਸਾਨੀ ਨਾਲ ਪਚ ਵੀ ਜਾਂਦੀਆਂ ਵਾ। ਤੁਸੀਂ ਜਦੋਂ ਵੀ ਸਵੇਰੇ ਵੇਲੇ ਦੁੱਧ ਪੀਂਦੇ ਆ ਜਾਂ ਚਾਹ ਪੀਂਦੇ ਆ ਤਾਂ ਇੱਕ ਪਿੰਨੀ ਰੋਜ਼ ਜ਼ਰੂਰ ਖਾਓ। ਇੱਕ ਤਾਂ ਉਹਦੇ ਨਾਲ ਤੁਹਾਡਾ ਜਿਹੜਾ ਕੋਲੈਸਟਰੋਲ ਠੀਕ ਹੋ ਜਾਊਗਾ, ਇੱਕ ਤੁਹਾਡੀ ਜਿਹੜੇ ਵੀ ਜੋੜਾਂ ਦੇ ਦਰਦ ਉਹ ਖਤਮ ਹੋ ਜੂਗੇ, ਬਾਕੀ ਬੋਡੀ ਦੇ ਵਿੱਚ ਜਿੰਨੀ ਵੀ ਵਾਈ ਆ ਉਹ ਸਾਰੀ ਨਿਕਲ ਜਾਂਦੀ ਆ। ਹੁਣ ਆਪਾਂ ਇਹਦੇ ਵਿੱਚ ਆਟਾ ਵੀ ਪਾ ਕੇ ਭੁੰਨ ਲਵਾਂਗੇ, ਤਦ ਤੱਕ ਜਿਹੜੀਆਂ ਅਲਸੀ ਵਾ ਉਹ ਠੰਡੀ ਹੋ ਜਾਊਗੀ ਤੇ ਆਪਾਂ ਉਹਨੂੰ ਮਿਕਸੀ ਦੇ ਵਿੱਚ ਚੰਗੀ ਤਰ੍ਹਾਂ ਪੀਹ ਲਵਾਂਗੇ। ਆਪਾਂ ਬਦਾਮ ਤੇ ਕਾਜੂ ਵੀ ਜਿਹੜੇ ਮਿਕਸੀ 'ਚ ਪੀਹ ਲੈਣੇ ਆ। ਜੇ ਤੁਹਾਡੇ ਬੱਚੇ ਬਦਾਮ ਕਾਜੂ ਪਸੰਦ ਕਰਦੇ ਆ ਤੇ ਤੁਸੀਂ ਥੋੜ੍ਹੇ ਉਹਨਾਂ ਨੂੰ ਮੋਟੇ ਮੋਟੇ ਰਫਲੀ ਜਿਹੇ ਪੀਹ ਲਓ, ਨਹੀਂ ਤੇ ਥੋੜ੍ਹਾ ਬਰੀਕ ਪੀਹ ਲਓ ਤਾਂ ਕਿ ਬੱਚਿਆਂ ਨੂੰ ਪਤਾ ਨਾ ਲੱਗੇ ਕਿ ਤੁਸੀਂ ਇਹਦੇ ਵਿੱਚ ਕੀ ਪਾਇਆ। ਤੁਸੀਂ ਇਹਦੇ ਵਿੱਚ ਕਿਸਮਿਸ ਵੀ ਪਾ ਸਕਦੇ ਆ, ਪਰ ਮੈਂ ਨਹੀਂ ਪਾਏ ਆ। ਇੱਧਰ ਆਪਾਂ ਦੇਖੋ ਘਿਓ ਲੈ ਲਿਆ ਵਾ। ਇਸ ਤੋਂ ਇਲਾਵਾ ਆਪਾਂ 250 ਗ੍ਰਾਮ ਹੋਰ ਘਿਓ ਲਵਾਂਗੇ। ਇੱਧਰ ਮੈਂ ਅਲਸੀ ਵੀ ਭੁੰਨ ਲਈ ਆ, ਬਦਾਮ, ਕਾਜੂ, ਸਾਰਾ ਕੁਛ। ਇੱਧਰ ਆਪਾਂ ਆਟਾ ਭੁੰਨਣ ਡਏ ਆ ਤੇ ਆਟੇ ਨੂੰ ਵੀ ਆਪਾਂ ਇਸੇ ਤਰੀਕੇ ਨਾਲ ਭੁੰਨਣਾ ਵਾ, ਚੰਗੀ ਤਰ੍ਹਾਂ ਇਹਨੂੰ ਲਾਲ ਕਰ ਲੈਣਾ ਵਾ। ਕੱਚਾ ਆਟਾ ਨਹੀਂ ਰਹਿਣਾ ਚਾਹੀਦਾ। ਕੱਚੇ ਆਟੇ ਦਾ ਮਤਲਬ ਕਿ ਇਹਦੇ ਵਿੱਚ ਢੇਲੀਆਂ ਵੱਜਣ ਦੀਆਂ। ਚੰਗੀ ਤਰ੍ਹਾਂ ਆਪਾਂ ਇਹਨੂੰ ਸਿੱਪੀ ਦੇ ਨਾਲ ਜਿਹੜਾ ਵਾ ਚੰਗੀ ਤਰ੍ਹਾਂ ਹਿਲਾ ਹਿਲਾ ਕੇ ਇਹਨੂੰ ਭੁੰਨਾਂਗੇ। ਪਹਿਲਾਂ ਤੇ ਆਪਾਂ ਦੋਵੇਂ ਚੀਜ਼ਾਂ ਮਿਕਸ ਕਰਕੇ ਜਿਹੜੀਆਂ ਪੀਹ ਲੈਣੀਆਂ। ਤੇ ਇੱਧਰ ਵੰਸ਼ ਜਿਹੜਾ ਸੀ ਮੇਰੇ ਨਾਲ ਲੱਗਾ ਹੋਇਆ ਸੀ, ਦੇਖੋ ਪੀਸ ਕੇ ਇੱਦਾਂ ਦਾ ਕੋਈ ਫਾਈਨ ਜਿਹਾ ਪਾਊਡਰ ਬਣ ਗਿਆ, ਵਿੱਚੋਂ ਵਿੱਚੋਂ ਕਾਜੂ ਚੁੱਕਣ ਦਿਆ ਸੀ। ਇੱਦਾਂ ਦਾ ਪਾਊਡਰ ਬਣ ਜੇ ਤੇ ਬੱਚਿਆਂ ਨੂੰ ਦਿਮਾਗੀ ਤਾਕਤ ਵੀ ਮਿਲਦੀ ਆ ਤੇ ਅੰਦਰੂਨੀ ਤਾਕਤ ਵੀ ਮਿਲਦੀ ਆ। ਲਓ ਵੀ ਹੁਣ ਆਪਾਂ ਅਲਸੀ ਵੀ ਇਸ ਤਰ੍ਹਾਂ ਹੀ ਪੀਹ ਲਾਂਗੇ। ਫਿਰ ਇੱਕ ਆਪਾਂ ਖਾਲੀ ਭਾਂਡਾ ਲੈ ਲੈਣਾ ਜਿਹਦੇ ਵਿੱਚ ਆਪਾਂ ਸਾਰਾ ਕੁਛ ਪਾਈ ਜਾਣਾ, ਜੋ ਵੀ ਆਪਾਂ ਪੀਸਣ ਦੇ ਇਹਦੇ ਵਿੱਚ ਆਪਾਂ ਪਾ ਦੇਣਾ। ਗੁੜ ਨਹੀਂ ਪਾਉਣਾ। ਗੁੜ ਨੂੰ ਆਪਾਂ ਕਿਸ ਤਰ੍ਹਾਂ ਪਾਉਣਾ ਉਹ ਵੀ ਆਪਾਂ ਤੁਹਾਨੂੰ ਦੱਸ ਦਾਂਗੇ। ਚਲੋ ਵੀ ਆਟੇ ਦਾ ਵੀ ਰੰਗ ਬਿਲਕੁਲ ਇੱਕਦਮ ਡਾਰਕ ਹੋ ਗਿਆ ਵਾ, ਬਰਾਊਨ ਕਲਰ ਦਾ ਆਟਾ ਹੋ ਗਿਆ। ਆਟਾ ਵੀ ਚੰਗੀ ਤਰ੍ਹਾਂ ਭੁੱਜ ਗਿਆ ਸਾਡਾ। ਸੁੱਕਾ ਹੀ ਭੁੰਨਣਾ, ਇਹਦੇ ਵਿੱਚ ਕੋਈ ਤੇਲ ਕੋਈ ਘਿਓ ਨਹੀਂ ਪਾਉਣਾ ਆਪਾਂ। ਦੋਵੇਂ ਚੀਜ਼ਾਂ ਆਪਾਂ ਸੁੱਕੀਆਂ ਹੀ ਭੁੰਨੀਆਂ ਵਾ। ਅਲਸੀ ਪੀਹ ਕੇ ਆਪਾਂ ਉਹਦੇ ਵਿੱਚ ਪਾ ਲਈ। ਇਸੇ 'ਚ ਹੀ ਹੁਣ ਆਪਾਂ ਜਿਹੜਾ ਵਾ ਆਟਾ ਵੀ ਪਾ ਲੈਣਾ ਵਾ। ਮੈਂ ਇੱਥੇ ਇੱਕ ਪਰਾਤ ਲਈ, ਤੁਸੀਂ ਕੋਈ ਵੀ ਭਾਂਡਾ ਲੈ ਸਕਦੇ ਜੇ। ਫਿਰ ਆਪਾਂ ਕੜਾਹੀ ਜਿਹੜੀ ਆ ਗਰਮ ਗਰਮ ਉਹਦੇ ਵਿੱਚ ਸਾਰਾ ਘਿਓ ਪਾ ਦੇਵਾਂਗੇ। ਠੀਕ ਆ, ਘਿਓ ਚੰਗੀ ਤਰ੍ਹਾਂ ਗਰਮ ਹੋ ਜਾਊਗਾ ਤੇ ਗੁੜ ਜਿਹੜਾ ਆਪਾਂ ਕੁੱਟ ਕੇ ਰੱਖਿਆ ਵਾ, ਫਿਰ ਆਪਾਂ ਉਹਦੇ ਵਿੱਚ ਗੁੜ ਪਾਵਾਂਗੇ। ਮੈਂ ਤੁਹਾਨੂੰ ਜਿਸ ਤਰ੍ਹਾਂ ਦੱਸਿਆ ਕਿ ਇੱਥੇ ਮੈਨੂੰ ਘਿਓ ਥੋੜ੍ਹਾ ਘੱਟ ਲੱਗਣ ਦਿਆ ਸੀ, ਵੈਸੇ 500 ਗ੍ਰਾਮ ਹੀ, ਤੇ ਮੈਂ ਉੱਪਰੋਂ ਦੀ ਹੋਰ ਘਿਓ ਪਾਇਆ। ਹਾਲਾਂਕਿ ਅਲਸੀ ਦੇ ਵਿੱਚ ਵੀ ਤੇਲ ਹੁੰਦਾ ਵਾ। ਪਹਿਲਾਂ ਲੋਕੀ ਜਿਹੜਾ ਅਲਸੀ ਆ ਉਹ ਮਿੱਠੇ ਤੇਲ 'ਚ ਬਣਾਉਂਦੇ ਹੁੰਦੇ ਸੀ, ਯਾਨੀ ਕਿ ਸੂਰਜਮੁਖੀ ਦੇ ਤੇਲ 'ਚ। ਪਰ ਵਕਤ ਜਿਹੜਾ ਬਦਲਣ ਦਿਆ ਵਾ ਤੇ ਅੱਜ ਕੱਲ੍ਹ ਸ਼ੁੱਧ ਤੇਲ ਉਹ ਮਿਲਦਾ ਨਹੀਂ, ਇਸ ਕਰਕੇ ਅੱਜ ਕੱਲ੍ਹ ਲੋਕੀ ਘਿਓ ਪਾਉਣਾ ਪਸੰਦ ਕਰਦੇ ਆ ਤੇ ਬੱਚੇ ਖਾਂਦੇ ਵੀ ਨਹੀਂ ਆ। ਪਹਿਲਾਂ ਮਿੱਠਾ ਤੇਲ ਬੱਚੇ ਖਾ ਵੀ ਲੈਂਦੇ ਸੀ, ਘਰ ਵਿੱਚ ਸਾਰੇ ਖਾ ਲੈਂਦੇ ਸੀ।
ਚਲੋ ਜਿੱਧਰੋਂ ਮੈਂ ਉੱਪਰੋਂ ਦੀ ਹੋਰ ਘਿਓ ਪਾਤਾ, ਘਿਓ ਚੰਗੀ ਤਰ੍ਹਾਂ ਪਿਘਲ ਕੇ ਗਰਮ ਹੋ ਜਾਣਾ ਵਾ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦਾਂਗੇ ਗੁੜ। ਗੁੜ ਨੂੰ ਮੈਂ ਚੰਗੀ ਤਰ੍ਹਾਂ ਕੁੱਟ ਲਿਆ ਸੀ। ਤੁਸੀਂ ਵੇਲਣੇ ਨਾਲ ਕੁੱਟ ਲਓ, ਜੇ ਤੁਹਾਡੇ ਕੋਲ ਕੋਈ ਭਾਰੀ ਚੀਜ਼ ਹੈ ਉਹਦੇ ਨਾਲ ਕੁੱਟ ਲਓ। ਇੱਧਰ ਦੇਖੋ, ਮੈਂ ਤੇ ਜਿਹੜਾ ਹਮਾਮ ਦਸਤੇ ਦਾ ਡੰਡਾ ਹੁੰਦਾ ਉਹਦੇ ਨਾਲ ਕੁੱਟ ਲਿਆ। ਉਸ ਤੋਂ ਬਾਅਦ ਮੈਂ ਜਿਹੜਾ ਸੁੱਕਾ ਸਮਾਨ ਸੀ ਉਹ ਸਾਰਾ ਚੰਗੀ ਤਰ੍ਹਾਂ ਪਹਿਲਾਂ ਹੀ ਮਿਕਸ ਕਰਕੇ ਰੱਖ ਲਿਆ। ਤੇ ਕਿਉਂਕਿ ਇਹਦੇ ਵਿੱਚ ਜਦੋਂ ਆਪਾਂ ਗੁੜ ਨੇ ਗਰਮ ਹੋ ਜਾਣਾ ਨਾ, ਗੁੜ ਦੀ ਕੋਈ ਤਾਰ ਨਹੀਂ ਬਣਾਉਣੀ ਜ਼ਿਆਦਾ। ਅਗਰ ਆਪਾਂ ਉਹਨੂੰ ਗੁੜ ਨੂੰ ਗਰਮ ਕਰਾਂਗੇ ਤੇ ਉਹਦੀ ਪੱਤ ਚੜ੍ਹ ਜਾਂਦੀ ਹੁੰਦੀ, ਤੇ ਪੱਤ ਚੜ੍ਹ ਗਈ ਤੇ ਉਹ ਬਹੁਤ ਹਾਰਡ ਹੋ ਜਾਣਾ ਵਾ, ਜਿਹੜਾ ਕਿ ਇੱਕਦਮ ਚੀੜਾ ਹੋ ਜਾਣਾ ਵਾ। ਇਸ ਕਰਕੇ ਗੁੜ ਨੂੰ ਆਪਾਂ ਜ਼ਿਆਦਾ ਗਰਮ ਨਹੀਂ ਕਰਨਾ, ਆਪਾਂ ਪਹਿਲਾਂ ਹੀ ਉਹਨੂੰ ਕੁੱਟ ਲਿਆ। ਬਸ ਥੋੜ੍ਹਾ ਜਿਹਾ ਪਿਘਲ ਜਾਵੇ, ਓਨਾ ਕੁ ਹੀ ਉਹਨੂੰ ਗਰਮ ਕਰਨਾ। ਸਾਰਾ ਕੁਝ ਸਾਡਾ ਭੁੱਜਾ ਹੋਇਆ ਵਾ, ਕੱਚਾ ਸਮਾਨ ਸਾਡਾ ਕੋਈ ਵੀ ਨਹੀਂ ਆ। ਡਰਾਈ ਫਰੂਟ ਸਾਡੇ ਕੱਚੇ ਆ, ਉਹਨਾਂ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਤੁਸੀਂ ਚਾਹੋ ਤੇ ਭੁੰਨ ਵੀ ਸਕਦੇ, ਪਰ ਮੈਂ ਇੱਥੇ ਸਾਰਾ ਕੁਝ ਕੱਚਾ ਪਾਇਆ। ਹੁਣ ਮੈਂ ਸਾਰਾ ਕੁਝ ਵਿੱਚ ਮਿਕਸ ਕਰ ਦੇਣਾ ਚੰਗੀ ਤਰ੍ਹਾਂ। ਫਿਰ ਆਪਾਂ ਇਹਨੂੰ ਹਿਲਾ ਕੇ ਤੇ ਥੋੜ੍ਹਾ ਜਿਹਾ ਠੰਡੇ ਹੋਣ ਦੇਣਾ, ਜ਼ਿਆਦਾ ਨਹੀਂ, ਨਹੀਂ ਤੇ ਇਹਦੇ ਲੱਡੂ ਨਹੀਂ ਫਿਰ ਬਣਨੇ। ਇਹਦੇ ਲੱਡੂ ਹਲਕੇ ਗਰਮ ਗਰਮ 'ਚ ਹੀ ਬਣਦੇ ਆ ਤੇ ਲੱਡੂ ਇੱਕ ਵਾਰੀ ਬਣ ਜਾਣਗੇ ਤੇ ਫਿਰ ਉਹ ਆਪੇ ਹੀ ਸਖਤ ਬਣ ਜਾਣੇ। ਪਹਿਲਾਂ ਤੁਹਾਡੇ ਲੱਡੂ ਇੱਕਦਮ ਸੌਫਟ ਹੋਊਗੇ, ਲੇਕਿਨ 1-2 ਘੰਟਿਆਂ ਬਾਅਦ ਆ ਉਹਨਾਂ ਬਹੁਤ ਸੋਹਣਾ ਜਿਹੜਾ ਵਾ ਲੱਡੂਆਂ ਨੇ ਹਾਰਡ ਹਾਰਡ ਹੋ ਜਾਣਾ ਵਾ। ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ। ਫਿਰ ਮੈਂ ਇੱਧਰ ਹੱਥ ਨਾਲ ਵੱਟ ਲਏ ਲੱਡੂ। ਮੈਂ ਲੱਡੂ ਵੱਟ ਕੇ ਮੈਂ ਆ ਗਈ ਸੀ ਅੰਦਰ। ਰਾਤ ਦੇ ਵੱਜ ਗਏ 10, ਵੰਸ਼ ਕਰਨ ਦੇ ਸੀ ਬਦਮਾਸ਼ੀ। ਸੋ ਸਾਡੀ ਹੀ ਅੱਜ ਦੀ ਇਹ ਵੀਡੀਓ, ਅਸੀਂ ਅਲਸੀ ਦੀਆਂ ਪਿੰਨੀਆਂ ਬਣਾਈਆਂ, ਤੁਹਾਨੂੰ ਕਿਸ ਤਰ੍ਹਾਂ ਦੀਆਂ ਲੱਗੀਆਂ, ਤੁਹਾਡੇ ਨਾਲ ਅਸੀਂ ਰੈਸਪੀ ਸ਼ੇਅਰ ਕੀਤੀ। ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਫਿਰ ਤੁਸੀਂ ਕਦੋਂ ਬਣਾਉਂਦੇ ਆ ਇਹ ਵਾਲੀਆਂ ਅਲਸੀ ਦੀਆਂ ਪਿੰਨੀਆਂ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਇੱਕ ਨਵੇਂ ਵਲੌਗ ਦੇ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ, ਬਾਏ ਬਾਏ। ਇੱਕ ਵਾਰੀ ਫੇਰ ਤੋਂ ਕਹਿ ਦਿੰਦੇ ਕਿ ਚੈਨਲ ਨੂੰ ਕਰ ਲਓ ਵੱਧ ਤੋਂ ਵੱਧ ਸਬਸਕ੍ਰਾਈਬ ਸਾਡੀਆਂ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਵਾਸਤੇ। ਨਾਲ ਦੀ ਨਾਲ ਬੈਲ ਦਬਾ ਦਿਆ ਕਰੋ ਤਾਂ ਕਿ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਸਭ ਤੋਂ